ਇੰਨਾ ਪਤਲਾ ਹੋਇਆ ਪਿਆ।
ਬਿਮਾਰ ਹੋ ਗਿਆ ਸੀ ਬਈ।
ਅੱਛਾ ਅੱਛਾ।
ਉਹ ਕੀ ਹਾਲ ਆ ਪੰਮੇ?
ਹੋਰ
ਕਿਵੇਂ ਖੜੀਆਂ ਜੋੜੀਆਂ ਅੱਜ?
ਠੀਕ ਠਾਕ। ਬਸ ਵੈਸੇ ਬਾਈ ਗੱਲਾਂ ਕਰੀ ਜਾਂਦਾ ਸੀ, ਕਹਿੰਦਾ ਯਾਰ ਅੱਗੇ ਨਾਲੋਂ ਪਤਲਾ ਹੋ ਗਿਆ ਮੈਂ ਯਾਰ।
ਇੰਨੀ ਗਰਮੀ 'ਚ ਬਾਹਰ ਖੜੇ ਹੋ? ਹੈਂ?
ਅੱਛਾ, ਤੇ ਫੇਰ ਹੋਣਾ ਦਵਾਈ।
ਪੰਮੇ, ਤੂੰ ਤਾਂ ਜਮਾਂ ਹੀ 12 13 ਕਿਲੋ ਦਾ ਰਹਿ ਗਿਆ ਯਾਰ। ਕੀ ਖਾਣ ਲੱਗ ਗਿਆ? ਜਮਾਂ ਹੀ ਸੁੱਕ ਗਿਆ।
ਅੱਗੇ ਬੜਾ ਵਜਨ ਸੀ ਯਾਰ।
ਹੋ ਗਿਆ ਜਾਵਾਂ ਗੁਰਗਾ ਦੇਣਾ।
ਇਹਨੂੰ ਦੇਸੀ ਦਵਾਈ ਦਵਾਈ ਯਾਰ।
ਕਿਹੜਾ ਬਾਈ?
ਲਛਮਣ ਸਰ ਕੋਲੋਂ।
ਤੇ ਦਵਾ ਦਿਓ ਯਾਰ, ਬਹੁਤ ਭਲੇ ਵਾਲੀ ਗੱਲ।
ਚੱਲ ਆ, ਤੈਨੂੰ ਲਛਮਣ ਸਰ ਕੋਲ ਲੈ ਕੇ ਚੱਲੀਏ, ਚਲੋ ਯਾਰ।
ਚਲੋ ਲੈ ਚੱਲਦੇ ਆਂ।
ਆ ਲੈ ਸਰ, ਆ ਖੜੀ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿਵੇਂ ਖੜੇ ਹੋ?
ਵੈਸੇ ਹੀ ਖੜ ਕੇ।
ਸਰ ਜੀ, ਪੰਮੇ ਦਾ ਬਹੁਤ ਮਾੜਾ ਹਾਲ ਹੈ ਜੀ ਵਿਚਾਰੇ ਦਾ, ਦਿਨੋਂ ਦਿਨ ਸੁੱਕਦਾ ਜਾਂਦਾ ਜੀ। ਜਵਾੜੀਆਂ ਜੁੜੀਆਂ ਵਿੱਚ ਨੂੰ ਵੜ ਗਈਆਂ ਜੀ।
ਸਵੇਰੇ ਉੱਠ ਕੇ ਨਾ ਇੱਕ ਕੇਲੇ ਜ਼ਰੂਰ ਖਾਣੇ ਆ।
ਠੀਕ ਹੈ ਜੀ।
ਨਿਰਣੇ ਕਾਲਜੇ ਇੱਕ ਦਹੀਂ ਦਾ ਸੇਵਨ ਜ਼ਰੂਰ ਕਰਨਾ, ਦਹੀਂ ਜ਼ਰੂਰ ਖਾਣੀ ਆ ਤੂੰ। ਤੇ ਉਹਦੇ ਵਿੱਚ ਨਾ ਨਮਕ ਤੇ ਨਾ ਹੀ ਖੰਡ, ਕੱਲੀ ਦਹੀਂ ਖਾਣੀ ਆ। ਤੇ ਤੀਜਾ ਤੂੰ ਕਰਨਾ, ਇੱਕ ਤਾਂ ਬਦਾਮ ਦੀ ਗਿਰੀ ਲੈ ਲਈ, ਇੱਕ ਅਖਰੋਟ ਦੀ, ਠੀਕ ਹੈ, ਤੇ ਇੱਕ ਸੁੱਕੇ ਸੰਘਾੜੇ ਲੈ ਲਈ, ਠੀਕ ਹੈ, ਤੇ ਇੱਕ ਲੈ ਲਈ ਆਪਣੇ ਮਖਾਣੇ। ਇਹਨਾਂ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਕੇ ਦੁੱਧ ਦੇ ਨਾਲ ਸਵੇਰ ਤੇ ਸ਼ਾਮ ਇੱਕ ਇੱਕ ਚਮਚ ਰੋਜ਼ਾਨਾ ਖਾਣਾ ਤੂੰ। ਤੂੰ ਆ ਮਹੀਨੇ ਕੁ ਦੇ ਵਿੱਚ ਹੀ ਤੈਨੂੰ ਫਰਕ ਦਿਖਣ ਲੱਗ ਜੂ ਤੇਰੇ ਸਰੀਰ ਨੂੰ, ਠੀਕ ਹੈ, ਸਰੀਰ ਖੁਰਾਕ ਲੱਗਣ ਲੱਗ ਜੂਗਾ, ਸਰੀਰ ਭਰਨ ਲੱਗ ਜੂਗਾ। ਤੇ ਇੱਕ ਤ੍ਰਿਫਲਾ ਚੂਰਨ ਕਰਨਾ, ਜਿਹਦੇ ਨਾਲ ਤੈਨੂੰ ਭੁੱਖ ਲੱਗਣ ਲੱਗ ਜੂਗੀ, ਰੋਟੀ ਰੱਜ ਕੇ ਖਾਏਂਗਾ ਤੇ ਉਹਦੇ ਨਾਲ ਵੀ ਤੇਰੀ ਸਿਹਤ ਦਾ ਅਸਰ ਦਿਖੂਗਾ, ਠੀਕ ਆ।
ਅੰਗਰੇਜ਼ੀ ਦਵਾਈ ਬਹੁਤ ਖਾਧੀ ਬਾਈ, ਇਹਨੂੰ ਫਰਕ ਨਹੀਂ ਪਿਆ ਯਾਰ।
ਉਹਦੇ ਨਾਲ ਪਿਆ ਹੋਵੇ ਨਾ ਪਿਆ ਹੋਵੇ, ਪਰ ਇਹਦੇ ਨਾਲ ਤਾਂ ਇਹਦਾ ਫਰਕ ਜ਼ਰੂਰ
ਬਹੁਤ ਖਾ ਲਈ ਇਹਨੇ ਦਵਾਈ।
ਚੱਲ।